ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਿਵਾਰ ਤੋਂ ਵਿਛੜ ਕੇ ਗੁਰੂ ਸਾਹਿਬ ਆਪਣੇ ਕਾਫਲੇ ਸਮੇਤ ਚਮਕੌਰ ਸਾਹਿਬ ਪਹੁੰਚੇ ਤੇ ਪਹੁੰਚਦਿਆਂ ਹੀ ਉੱਚੀ ਥਾਂ ਤੇ ਸਥਿਤ ਇੱਕ ਕੱਚੀ ਗੜ੍ਹੀ, ਜਿਸ ਨੂੰ ਕਿ ਬੁੱਧੀ ਚੰਦ ਦੀ ਹਵੇਲੀ ਕਿਹਾ ਜਾਂਦਾ ਸੀ, ਉੱਥੇ ਜਾ ਕੇ ਮੋਰਚੇ ਸੰਭਾਲ ਲਏ। ਪਿੱਛਾ ਕਰਦੀ ਆ ਰਹੀ ਮੁਗਲ ਫੌਜ ਨੇ ਆਉਂਦੇ ਹੀ ਗੜ੍ਹੀ ਨੂੰ ਘੇਰ ਲਿਆ। ਉਧਰ ਸਿੰਘ ਵੀ ਮੁਕਾਬਲਾ ਕਰਨ ਲਈ ਤਿਆਰ ਬਰ ਤਿਆਰ ਚੜ੍ਹਦੀ ਕਲਾ ਵਿੱਚ ਸਨ। ਜਦੋਂ ਸਰਹੰਦ ਦੇ ਫੌਜਦਾਰ ਸੂਬੇਦਾਰ ਵਜ਼ੀਰ ਖਾਨ ਨੇ ਮੁਗਲ ਫੌਜਾਂ ਦੀਆਂ ਲੋਥਾਂ ਦੇ ਢੇਰ ਵੇਖੇ ਤਾਂ ਉਸਨੇ ਆਪਣੇ ਜਰਨੈਲਾਂ ਨੂੰ ਹੁਕਮ ਦਿੱਤਾ ਕਿ ਚਾਰੇ ਪਾਸਿਆਂ ਤੋਂ ਗੜ੍ਹੀ ਤੇ ਹਮਲਾ ਬੋਲ ਦਿੱਤਾ ਜਾਵੇ। ਘਮਾਸਾਨ ਦਾ ਯੁੱਧ ਹੋਇਆ। ਇਸ ਦੌਰਾਨ ਗੁਰੂ ਸਾਹਿਬ ਅਤੇ ਉਹਨਾਂ ਦੇ ਸਿੰਘ ਗੜ੍ਹੀ ਵਿੱਚੋਂ ਆਪਣੇ ਮੋਰਚਿਆਂ ਤੋਂ ਦੁਸ਼ਮਣਾਂ ਤੇ ਤੀਰਾਂ ਦਾ ਮੀਂਹ ਵਰਸਾਉਂਦੇ ਰਹੇ। ਅਖੀਰ ਮੁਗਲਾਂ ਦੇ ਟਾਕਰੇ ਲਈ ਗੁਰੂ ਸਾਹਿਬ ਨੇ ਪੰਜ ਪੰਜ ਸਿੰਘਾਂ ਦੀ ਸ਼ਹੀਦੀ ਜੱਥੇ ਬਣਾ ਕੇ ਗੜ੍ਹੀ ਤੋਂ ਬਾਹਰ ਭੇਜਣੇ ਸ਼ੁਰੂ ਕਰ ਦਿੱਤੇ। ਇਹ ਅੱਗੇ ਵਧਦੇ ਸਨ ਤੇ ਗੜ੍ਹੀ ਦੇ ਦਰਵਾਜ਼ੇ ਤੇ ਪਹੁੰਚਣ ਵਾਲੇ ਵੈਰੀਆਂ ਦੇ ਸਿਰ ਕਤਲ ਕਰੀ ਜਾਂਦੇ ਸਨ, ਪਰ ਮੁੱਠੀ ਭਰ ਸਿੰਘ ਕਦੋਂ ਤੱਕ ਅਣਗਿਣਤ ਫੌਜ ਦਾ ਮੁਕਾਬਲਾ ਕਰਦੇ। ਗੁਰੂ ਜੀ ਜਾਣ ਗਏ ਸਨ ਕਿ ਇਹ ਸਮਾਂ ਜੂਝ ਕੇ ਸ਼ਹੀਦੀ ਪਾਉਣ ਦਾ ਹੈ। ਬਚੇ ਹੋਏ ਸਿੰਘਾਂ ਨੇ ਵਾਰੀ-ਵਾਰੀ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਉਹ ਸਾਹਿਬਜ਼ਾਦਿਆਂ ਨਾਲ ਗੜ੍ਹੀ ਨੂੰ ਛੱਡ ਕੇ ਨਿਕਲ ਜਾਣ, ਪਰ ਗੁਰੂ ਜੀ ਨਹੀਂ ਮੰਨੇ ਅਤੇ ਸਿੰਘਾਂ ਨੂੰ ਜੰਗ ਜਾਰੀ ਰੱਖਣ ਦਾ ਹੁਕਮ ਦਿੱਤਾ। ਇਹ ਘਮਾਸਾਨ ਯੁੱਧ ਵੇਖ ਕੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਨੇ ਗੁਰੂ ਪਿਤਾ ਜੀ ਨੂੰ ਬੇਨਤੀ ਕੀਤੀ ਕਿ ਉਹਨਾਂ ਨੂੰ ਵੀ ਜੰਗ ਵਿੱਚ ਜੌਹਰ ਦਿਖਾਉਣ ਦੀ ਆਗਿਆ ਦਿੱਤੀ ਜਾਵੇ, ਤਾਂ ਗੁਰੂ ਸਾਹਿਬ ਨੇ ਬਚਨ ਕੀਤੇ, ਇਸ ਤੋਂ ਚੰਗਾ ਸਮਾਂ ਕਦੋਂ ਆਵੇਗਾ, ਜਾਓ ਜੂਝੋ। ਇਸ ਨੂੰ ਗੁਰੂ ਸੋਭਾ ਦੇ ਰਚਿਤ ਸੈਨਾਪਤੀ ਇੰਜ ਬਿਆਨ ਕਰਦੇ ਹਨ: ਤਾ ਤੇ ਯਾ ਸਮ ਸਮਾਂ ਨ ਕੋਏ, ਤੁਮ ਦੋਨਨ ਸੰਚਾਰ ਬਲ ਜੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।